ਲਓ ਜੀ ਮੇਰੇ Punjab ਵਾਸੀਓ, ਮੈਂ ਤੁਹਾਡਾ ਮਿੱਤਰ Jabbar Chaudhary। ਕੁਝ ਅੱਛੀਆਂ ਖਬਰਾਂ ਸੀ, ਮੈਂ ਕਿਹਾ ਤੁਹਾਡੇ ਨਾਲ ਵੀ ਸਾਂਝੀਆਂ ਕਰ ਲਈਏ। ਖੁਸ਼ੀ ਦੀ ਗੱਲ ਹੈ, ਖੁਸ਼ੀ ਦੀ ਗੱਲ ਹੈ ਕਿ ਸਾਡਾ ਭਾਈ Inderjit Gosal ਜਿਹੜਾ, ਉਹਨੂੰ ਜ਼ਮਾਨਤ ਮਿਲੀ, ਬਾਹਰ ਆ ਗਿਆ। ਔਰ ਜ਼ਾਹਿਰ ਹੈ, ਮੈਂ ਤੇ ਪਹਿਲੇ ਕਿਹਾ ਸੀ ਕਿ ਇੰਦਰਜੀਤ ਭਾਜੀ ਨੂੰ ਜਿਹੜਾ ਫੜ ਕੇ Canada ਦੀ Police ਨੇ ਜਿਹੜਾ ਆਪਣੇ ਆਪ ਨੂੰ ਸੇਵ ਕੀਤਾ, ਆਪਣਾ ਮੌਕਾ ਬਚਾਇਆ ਕਿ ਕੱਲ ਕਲਾਂ ਕੋਈ ਇਸ ਬੰਦੇ ਨੂੰ ਕੁਝ, ਕਿਉਂਕਿ ਬਾਜ਼ ਔਕਾਤ ਬਹੁਤ ਸਾਰੇ ਸਵਾਲ ਤੇ ਹੈ ਨੇ Canada ਦੀ Police ਦੇ ਉੱਤੇ, ਵਜ਼ੀਰ ਆਜ਼ਮ ਦੇ ਉੱਤੇ ਵੀ ਸਵਾਲ ਨੇ, ਉਹਨਾਂ ਦੀ Police ਪ੍ਰਸ਼ਾਸਨ ਦੇ ਉੱਤੇ ਵੀ ਸਵਾਲ ਨੇ, ਸਿਕਿਉਰਿਟੀ ਵਿਵਸਥਾ ਜਿਹੜੀ ਉੱਤੇ ਵੀ ਸਵਾਲ ਹੈ, ਇੰਟੈਲੀਜੈਂਸ ਦੀ ਜਿਹੜੀ ਏਜੰਸੀ ਉਹਨਾਂ ਤੇ ਵੀ ਸਵਾਲ ਹੈ। ਸਵਾਲ ਅਸੀਂ ਵੀ ਚੁੱਕੇ ਨੇ, ਅਸੀਂ ਵੀ ਕਰਦੇ ਰਹੇ ਹਾਂ, ਹੁਣ ਵੀ ਕਰ ਰਹੇ ਹਾਂ ਕਿ ਇਹ ਕੋਈ ਚੰਗਾ ਕੰਮ ਨਹੀਂ ਸੀ ਕਿ ਤੁਸੀਂ ਜਨਾਬ ਇੱਕ ਬੰਦੇ ਦੀ ਹਿਫਾਜ਼ਤ ਨਹੀਂ ਕਰ ਸਕੇ, ਤੁਸੀਂ ਬੰਦੇ ਦੀ ਕੋਈ ਜਨਾਬ ਆਪਣਾ ਉਹਦੀ ਜਾਨ ਨਹੀਂ ਬਚਾ ਸਕੇ, ਤੁਸੀਂ ਉਹਦੀ ਜਨਾਬ ਆਪਣਾ ਉਹਨੂੰ ਪ੍ਰੋਟੈਕਸ਼ਨ ਨਹੀਂ ਦੇ ਸਕੇ। ਤੁਸੀਂ ਪਹਿਲੇ ਕਿਹਾ ਜੀ ਕਿ ਤੂੰ ਪ੍ਰੋਟੈਕਸ਼ਨ 'ਚ ਆ ਜਾ, ਅੰਡਰਗਰਾਉਂਡ ਹੋ ਜਾ, ਸਾਡੇ ਕੋਲ ਆ ਕੇ ਬਹਿ ਜਾ, ਸੇਫ ਹਾਊਸ 'ਚ ਚਲਾ ਜਾ। ਉਹਨੇ ਕਿਹਾ ਜੀ ਮੈਂ ਇਹ ਕੰਮ ਤੇ ਨਹੀਂ ਕਰਨਾ, ਮੈਂ ਤੇ ਗੁਰੂ ਗੋਬਿੰਦ ਸਿੰਘ ਦਾ Sikh ਹਾਂ, ਮੈਂ ਆਪਣਾ ਗੁਰੂਆਂ ਦਾ ਜਿਹੜਾ Sikh ਆ ਉਹਨਾਂ ਦਾ ਮਿਸ਼ਨ ਜਿਹੜਾ ਲੈ ਕੇ ਚੱਲਣਾ, Khalistan referendum ਜਿਹੜਾ ਉਹ ਮੇਰੇ ਜ਼ਿੰਮੇ ਲੱਗਿਆ। ਉਹਨੇ ਤੇ ਇਹ ਗੱਲ ਕੀਤੀ ਕਿ ਮੈਂ ਨਹੀਂ ਜਾ ਸਕਦਾ, ਉਹਦੀ ਮਜਬੂਰੀ ਵੀ ਸੀ। Canada ਦੀ Police ਨੂੰ ਹੁਣ ਵੀ ਸਮਝਣਾ ਚਾਹੀਦਾ ਕਿ ਇੰਦਰਜੀਤ ਭਾਜੀ ਦੀ ਮਜਬੂਰੀ ਹੈ ਕਿ ਤੇਈ ਨਵੰਬਰ ਨੂੰ ਉਹਨੇ ਰੈਫਰੈਂਡਮ ਰੱਖਿਆ Khalistan ਦਾ, ਉਹਦਾ ਕੋਆਰਡੀਨੇਟਰ ਹੈ ਉਹ, ਉਹਨਾਂ ਨੇ ਕੈਂਪੇਨ ਕਰਨੀ, ਲੋਕਾਂ ਨੂੰ ਪੰਫਲੇਟ ਵੰਡਣੇ, ਲੋਕਾਂ ਨੂੰ ਸੰਗਤਾਂ ਦੇ ਨਾਲ ਜਾ ਕੇ ਮਿਲਣਾ, ਨਗਰ ਕੀਰਤਨ ਕਰਨੇ ਨੇ, ਰੋਡ ਸ਼ੋਜ਼ ਕਰਨੇ ਨੇ, ਲੋਕਾਂ ਨੂੰ ਕਹਿਣਾ ਵੀ ਆ ਕੇ ਵੋਟ ਪਾਓ। ਤੁਸੀਂ ਇੱਕ ਬੰਦੇ ਨੂੰ ਪੂਰਾ ਉਠਾ ਕੇ ਜਨਾਬ ਉਸ ਪੂਰੇ ਮਰਕਜ਼ੀ ਬੰਦੇ ਨੂੰ ਜਿਹੜਾ ਕੋਆਰਡੀਨੇਟਰ ਹੈ, ਜਿਹਨੇ ਸਾਰੇ ਕੰਮ ਕਰਨੇ ਨੇ, ਉਹਨੂੰ ਤੁਸੀਂ ਚੁੱਕ ਕੇ ਜਨਾਬ ਤੁਸੀਂ ਆਪਣਾ ਕਹਿ ਰਹੇ ਤੁਸੀਂ ਜਨਾਬ ਅੰਡਰਗਰਾਉਂਡ ਹੋ ਜਾ, ਤੇ ਉਹਨਾਂ ਨੇ ਬਿਲਕੁਲ ਰਾਈਟਲੀ ਇਨਕਾਰ ਕੀਤਾ ਸੀ। ਬਾਕੀ ਜਾਨ ਬਚਾਉਣਾ ਹਰ ਕਿਸੇ ਦਾ ਹੱਕ ਹੈ, ਪਹਿਲਾ ਹੱਕ ਹੈ ਤੁਹਾਡੇ ਆਪਣਾ ਜਿਹੜਾ Canada ਦਾ ਜਿਹੜਾ ਕਨਸਟੀਟਿਊਸ਼ਨ ਹੈ ਉਹਦੇ ਮੁਤਾਬਕ ਵੀ ਪਹਿਲਾ ਹੱਕ ਹੈ। ਔਰ Canada ਦੀ Police ਦਾ, Canada ਦੀ ਸਰਕਾਰ ਦਾ ਆਪਣੇ ਆਪਣੇ ਨਾਗਰਿਕਾਂ ਨੂੰ, ਆਪਣੇ ਸ਼ਹਿਰੀਆਂ ਨੂੰ ਸਿਕਿਉਰਿਟੀ ਦੇਣਾ ਸਭ ਤੋਂ ਅਟਮੋਸਟ ਜ਼ਿੰਮੇਵਾਰੀ। ਉਹ ਜ਼ਿੰਮੇਵਾਰੀ ਕਿਉਂ ਨਹੀਂ ਪੂਰੀ ਕਰ ਰਹੇ ਤੁਸੀਂ? ਉਹ ਕੋਈ ਜ਼ਿੰਮੇਵਾਰੀ ਪੂਰੀ ਕਰੋ। ਅਗਰ ਤੁਹਾਡੇ ਉਹਦੇ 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 ਆਪਣਾ ਸਾਹਮਣੇ ਅਗਰ ਕੋਈ ਹਿੰਦੁਸਤਾਨੀ ਆਂਦਾ ਤੇ ਮਾਰੋ ਉਹਨੂੰ, ਅਗਰ ਕੋਈ ਆਪਣਾ ਕਿਸੇ ਹੋਰ ਕੋਈ ਬਿਸ਼ਨੋਈ ਗੈਂਗ ਦਾ ਬੰਦਾ ਆਂਦਾ ਤੁਸੀਂ ਉਹਨੂੰ ਨਿਊਟਰਲਾਈਜ਼ ਕਰੋ, ਉਹਨੂੰ ਫੜੋ। ਤੁਸੀਂ ਆਪਣਾ ਜਿਹੜਾ ਉਹ ajit Dovel ਨੂੰ ਫੜੋ, ਉਹਦੇ ਤੁਸੀਂ ਆਪਣਾ ਕਰ ਤੇ ਰਹੇ ਹੀ ਹੋ। ਮੈਂ ਅੱਜ ਤੁਹਾਨੂੰ ਦੱਸਾਂਗਾ ਕਿ ਜਿਹੜਾ ajit Dovel ਦਾ ਜਿਹੜਾ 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 ਆਪਣਾ ਖਿਲਾਰਿਆ ਹੋਇਆ ਖੇਲ ਹੈ ਉਹ ਵੀ ਸਿਮਟਣ ਵਾਲਾ, ਕਿ ਕਿਸ ਤਰ੍ਹਾਂ ਜਿਹੜਾ ਆਪਣਾ ਅਮਰੀਕਾ ਦੇ ਵਿੱਚ ਪੰਨੂ ਕੇਸ, ਪੰਨੂ ਪਲਾਟ ਕੇਸ ਜਿਹੜਾ ਹਾਇਰ ਪਲਾਟ, ਉਹ ਹਾਇਰ ਫਾਰ ਮਰਡਰ ਜਿਹੜਾ ਪਲਾਟ ਹੈ, ਉਹਦੇ ਵਿੱਚ ਵੀ ਫੈਡਰਲ ਆਪਣਾ ਪ੍ਰੋਸੀਕਿਊਸ਼ਨ ਨੇ ਆਪਣੇ ਪ੍ਰੋਸੀਕਿਊਸ਼ਨ ਨੇ ਪੂਰੀ ਜਿਹੜੀ ਸੀ ਆਪਣਾ ਚਾਰਜ ਸ਼ੀਟ ਪੇਸ਼ ਕਰਤੀ ਨਿਖਲ ਗੁਪਤਾ ਦੀ, ਸਾਰਾ ਕੁਝ ਉਹਦੇ ਕੱਚਾ ਚਿੱਠਾ ਖੁੱਲ ਕੇ ਸਾਹਮਣੇ ਆ ਗਿਆ, ਕੋਈ ਸ਼ੱਕ ਤੇ ਰਿਹਾ ਹੀ ਨਹੀਂ।
ਅੱਜ ਦੀ ਆਪਣਾ ਗੱਲਬਾਤ ਦੇ ਵਿੱਚ ਮੇਰੇ ਕੋਲ ਪੰਨੂ ਸਾਹਿਬ ਦਾ ਸੁਨੇਹਾ ਵੀ ਹੈ, ਜਿਹੜਾ ਉਹਨਾਂ Inderjit Gosal ਦੇ ਆਪਣਾ ਹਵਾਲੇ ਨਾਲ ਉਹਨਾਂ ਨੇ ਦਿੱਤਾ, ਨਰਿੰਦਰ Modi ਦੇ ਨਾਮ ਉਹਨਾਂ ਦਾ ਸੁਨੇਹਾ। ਉਹਨੂੰ ਵੀ ਤਾਂ ਤੁਸੀਂ ਪਹਿਲੇ ਉਹਨਾਂ ਦਾ ਜਿਹੜਾ ਪੰਨੂ ਸਾਹਿਬ ਦਾ ਸੁਨੇਹਾ ਸੁਣ ਲਓ, ਇਹ ਵਧਾਈ ਦਾ ਸੁਨੇਹਾ।
ਹਿੰਦੁਸਤਾਨ ਦੀ ਸਰਕਾਰ ਨੇ ਲਗਾਤਾਰ ਇੰਦਰਜੀਤ ਸਿੰਘ gosal ਨੂੰ ਫਸਾਤਾ ਜੀ ਹਥਿਆਰਾਂ ਦੇ ਕੇਸ 'ਚ। ਚਰਚਾ ਚਾਰੋਂ ਪਾਸੇ ਚੱਲ ਰਹੀ ਸੀ। ਗੁਰੂ ਰਾਮਦਾਸ ਸਾਹਿਬ ਨੇ ਬਖਸ਼ਿਸ਼ ਕੀਤੀ ਹੈ ਤੇ ਉਹ ਆਉਂਦਾ ਜੀ ਇੰਦਰਜੀਤ ਸਿੰਘ gosal ਬਾਹਰ। ਤੇਈ ਨਵੰਬਰ ਨੂੰ Ottawa ਦੇ ਵਿੱਚ Khalistan referendum ਦੀਆਂ ਵੋਟਾਂ ਪੂਰੀ ਚੜ੍ਹਦੀ ਕਲਾ ਦੇ ਵਿੱਚ ਹੋਣਗੀਆਂ ਤੇ ਸੁਨੇਹਾ ਮੇਰਾ ajit Doval ਨੂੰ ਤੇ ਇਸ Modi ਸਰਕਾਰ ਨੂੰ, Why don't Ajit Doval, you come to Canada, America or any European country and try to arrest or do any extradition? Doval, summons are ready for you and I am waiting for you. ਤੇਈ ਨਵੰਬਰ ਨੂੰ Khalistan referendum ਦੀਆਂ ਵੋਟਾਂ Ottawa, Canada ਦੇ ਵਿੱਚ।
ਤੁਸੀਂ ਸੁਣਿਆ ਪੰਨੂ ਸਾਹਿਬ ਕੀ ਕਹਿ ਰਹੇ ਨੇ? ਪੰਨੂ ਸਾਹਿਬ ਵਧਾਈ ਦੇ ਰਹੇ ਨੇ। ਪੰਨੂ ਸਾਹਿਬ ਤੇ ਸੁੱਤੇ ਨਹੀਂ ਉਦੋਂ ਦੇ ਜਿੱਦਣ ਦਾ ਇੰਦਰਜੀਤ ਭਾ ਅੰਦਰ ਗਿਆ। ਲਾਇਰ ਨੇ ਨਾ, ਵੱਡੇ ਨੇ, ਪ੍ਰਧਾਨ ਨੇ ਸਾਡੇ Sikh for justice ਦੇ, ਉਹਨਾਂ ਦਾ ਫਰਜ਼ ਵੀ ਬਣਦਾ ਸੀ ਤੇ ਉਹਨਾਂ ਦਾ ਕੰਮ ਵੀ ਹੈ। ਉਹ ਉਦੋਂ ਦੇ ਆਰਾਮ ਨਾਲ ਨਹੀਂ ਬੈਠੇ। ਮੈਂ ਤੁਹਾਨੂੰ ਆਪਣਾ ਦੱਸ ਦੇਵਾਂ, ਮੇਰੀ ਇਹ ਖਬਰ ਹੈ ਕਿ ਜਿੱਦਣ ਦਾ ਭਾ ਆਪਣਾ ਇੰਦਰਜੀਤ ਜਿਹੜਾ ਆਪਣਾ ਉਹ ਉਹਨੂੰ Police ਨੇ ਲਿਆ, Gurpatwant Singh Pannun ਜਿਹੜਾ ਉਹ ਆਰਾਮ ਦੇ ਨਾਲ ਨਹੀਂ ਬੈਠੇ, ਇੱਕ ਲਮਹਾ ਸੁੱਤੇ ਨਹੀਂ। ਇੱਕ ਹੀ ਮਕਸਦ ਸੀ, ਇੱਕ ਹੀ ਟਾਰਗੇਟ ਸੀ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਜਿੰਨੀ ਜਲਦੀ ਹੋ ਸਕੇ ਇੰਦਰਜੀਤ ਨੂੰ ਜਿਹੜਾ ਉਹ ਉਸ ਡਿਟੈਂਸ਼ਨ ਸੈਂਟਰ ਤੋਂ ਬਾਹਰ ਕੱਢਿਆ ਜਾਏ, ਤਾਂ ਕਿ ਇੱਕ ਪੈਗਾਮ, ਤਾਂ ਕਿ ਕਿਤੇ ਕਿਤੇ ਸਿੰਘ ਸਿੱਖਣੀਆਂ ਮਾਯੂਸ ਨਾ ਹੋ ਜਾਣ ਕਿ ਦੇਖੋ ਜੀ ਸਾਡਾ ਇਹ ਬੰਦਾ ਸਾਨੂੰ ਥ੍ਰੈਟ ਸੀ ਸਾਡੇ ਆਪਣਾ। ਜੋ ਸਵਾਲ Canada ਦੀ ਸਰਕਾਰ ਦੇ ਉੱਤੇ ਨੇ ਉਹ ਉੱਥੇ ਹੀ ਨੇ, ਉਹ ਮੌਜੂਦ ਨੇ। ਤੇ ਉਹ ਪੰਨੂ ਸਾਹਿਬ ਨੇ ਜਿਹੜਾ ਸੀ ਆਪਣਾ ਉਹਨਾਂ ਦੀ ਕੀਤੀ, ਉਸ ਤੋਂ ਬਾਅਦ ਇਹ ਪੈਗਾਮ ਜਾਰੀ ਕੀਤਾ। ਇਸੇ ਪੈਗਾਮ ਦੇ ਵਿੱਚ ਇੱਕ ਇੰਦਰਜੀਤ ਭਾਜੀ ਦਾ ਪੈਗਾਮ ਵੀ ਹੈ। ਕੁਝ ਚੀਜ਼ਾਂ ਮੈਂ ਤੁਹਾਨੂੰ ਸੁਣਾਉਂਦਾ ਰਿਹਾ ਨਾ, ਮੈਂ ਤੁਹਾਨੂੰ ਸੁਣਾਈਆਂ ਆਪਣੇ ਇੰਟਰਵਿਊ ਜਿਹੜੇ ਇੰਦਰਜੀਤ ਦੇ ਨਾਲ ਕੀਤੇ ਨੇ, ਮੈਂ ਸਾਰੇ ਤੁਹਾਨੂੰ ਦੱਸੇ ਨੇ, ਇਸ ਚੈਨਲ ਤੇ ਪਏ ਨੇ, ਤੁਸੀਂ ਜਾ ਕੇ ਸੁਣ ਸਕਦੇ ਹੋ ਕਿ ਕਿਸ ਤਰ੍ਹਾਂ ਉਹਨਾਂ ਦਾ ਜਿਹੜਾ ਚੜ੍ਹਦੀ ਕਲਾ ਹੈ, ਕਿਸ ਤਰ੍ਹਾਂ ਉਹ ਬਹਾਦਰ ਮੁੰਡਾ ਹੈ, ਕਿਸ ਤਰ੍ਹਾਂ ਆਪਣੇ ਜਿਹੜਾ ਮੋਰਚਾ ਸੰਭਾਲ ਕੇ ਬੈਠਾ, ਉਹਦੀ ਤੇ ਮਿਸਾਲ ਹੀ ਕੋਈ ਨਹੀਂ। ਇਹ ਆਪਣੇ ਦੌਰ ਦਾ ਜਿਹੜਾ ਆਪਣਾ ਉਹ ਭਾ ਜੰਦਾ ਭਰਾ ਸੁੱਖਾ ਭਰਾ ਆਪਣਾ ਜਿਹੜਾ ਸੀ ਕੀ ਕਹਿੰਦੇ ਨੇ ਜਗਤਾਰ ਸਿੰਘ ਹਵਾਰਾ ਤੇ ਦਿਲਾਵਰ ਸਿੰਘ, ਇਹ ਆਪਣੇ ਦੌਰ ਦਾ ਇੰਦਰਜੀਤ ਉਹ ਹੈ, ਇਹ ਆਪਣਾ ਇੰਦਰਜੀਤ ਉਹ ਹੈ ਪੰਜਾਬੀਆਂ ਵਾਸਤੇ। ਇਹ ਜਗਤਾਰ ਸਿੰਘ ਹਵਾਰਾ ਨਾਲੋਂ ਕਿਤੇ ਵੀ ਘੱਟ ਨਹੀਂ, ਇਹ ਆਪਣੇ ਸੁੱਖੇ ਨਾਲੋਂ ਕਿਤੇ ਵੀ ਘੱਟ ਨਹੀਂ, ਇਹ ਆਪਣੇ ਆਪਣੇ ਦਿਲਾਵਰ ਖਾਨ ਦਿਲਾਵਰ ਸਿੰਘ ਦੇ ਨਾਲੋਂ ਕਿਤੋਂ ਵੀ ਘੱਟ ਨਹੀਂ। ਮੇਰਾ ਭਰਾ ਇੰਦਰਜੀਤ ਉਹੀ ਕਿਰਦਾਰ ਅਦਾ ਕਰ ਰਿਹਾ ਬਾਹਰ ਬੈਠਾ, ਆਪਣੀ ਕੌਮ ਵਾਸਤੇ, ਆਪਣੇ ਮਿਸ਼ਨ ਵਾਸਤੇ ਸਾਰਾ ਕੁਝ ਕਰ ਰਿਹਾ। ਤੇ ਜਦੋਂ ਉਹ ਬਾਹਰ ਨਿਕਲਿਆ ਤੇ ਮੇਰੇ ਭਰਾ ਨੇ ਕੀ ਪੈਗਾਮ ਦਿੱਤਾ, ਇਹ ਸੁਣੋ ਜ਼ਰਾ।
Khalsa, Waheguru ji Ki Fateh. India, I'm out to support Gurpatwant Singh Pannun to organize the Khalistan referendum on November twenty-third, twenty twenty-five. Delhi banega Khalistan.
ਇਹ ਮੇਰੇ ਭਰਾ ਇੰਦਰਜੀਤ ਦਾ ਜਿਹੜਾ ਪੈਗਾਮ ਹੈ, ਜਿਹੜਾ ਸੁਨੇਹਾ ਹੈ, ਉਹ ਹਿੰਦੁਸਤਾਨ ਦੀ ਸਰਕਾਰ ਦੇ ਨਾਂ ਹੈ ਕਿ ਤੁਸੀਂ ਮੰਦਭਾਗੇ ਕੰਮ ਕਰਨੇ ਬੰਦ ਕਰ ਦਿਓ, ਪੀਸਫੁਲ ਰੈਜ਼ੋਲੂਸ਼ਨ ਕਰੋ, ਤੁਸੀਂ ਦੇਖੋ, ਲੋਕਾਂ ਨੂੰ ਮਿਲਾਓ। ਤੁਹਾਨੂੰ ਅਗਰ ਪਤਾ ਹੈ, ਤੁਹਾਨੂੰ ਅਗਰ ਯਕੀਨ ਹੈ ਕਿ ਤੁਹਾਡੇ ਜਿਹੜੇ ਆਪਣਾ ਕੀ ਕਹਿੰਦੇ ਨੇ, ਜਿਹੜੀ ਤੁਹਾਡੇ Punjab, ਚੜ੍ਹਦੇ Punjab ਦੇ ਲੋਕ ਜਿਹੜੇ ਨੇ, ਉਹ Khalistan ਨਹੀਂ ਚਾਹੁੰਦੇ, ਤੇ ਤੁਸੀਂ ਚੁੱਪ ਕਰਕੇ ਇੱਕ ਇੱਥੇ ਛੇ ਮਹੀਨੇ ਦੇ ਵਾਸਤੇ ਇੰਟਰਮ ਸੈਟਅਪ ਲਿਆਓ, ਯੂਐਨ ਆਬਜ਼ਰਵਰ ਦੇ ਤਹਿਤ ਲਿਆ ਕੇ ਇੱਥੇ ਇੱਕ ਪਲੇਬਿਸਾਈਟ ਕਰਾ ਦਿਓ, ਇੱਕ ਰੈਫਰੈਂਡਮ ਕਰਾ ਦਿਓ Punjab ਵਿੱਚ, ਤੁਹਾਡੀ ਜਿੱਤ ਹੋ ਜਾਏਗੀ ਤੇ ਚੁੱਪ ਕਰਕੇ ਸਾਰੇ ਇਹਨੂੰ ਅਸੀਂ ਫਿਰ ਫਿਰ ਮੈਂ ਕਹਾਂਗਾ ਕਿ ਪੰਨੂ ਸਾਹਿਬ ਬਹਿ ਜਾਓ ਚੁੱਪ ਕਰਕੇ, ਫਿਰ ਮੈਂ ਕਹਾਂਗਾ ਇੰਦਰਜੀਤ ਭਾਜੀ ਬਹਿ ਜਾਓ ਚੁੱਪ ਕਰਕੇ, ਕਿਉਂਕਿ ਜਿਹੜੇ ਚੜ੍ਹਦੇ Punjab ਦੇ ਲੋਕ ਜਿਹੜੇ ਨੇ, ਉਹ ਨਹੀਂ ਚਾਹੁੰਦੇ ਕਿ Khalistan ਬਣੇ, ਫਿਰ ਅਸੀਂ ਕਹਾਂਗੇ। ਲੇਕਿਨ ਅਗਰ ਜਿਹੜਾ ਆਪਣਾ ਫੈਸਲਾ ਜਿਹੜਾ ਚੜ੍ਹਦਾ Punjab, ਪੂਰਾ Punjab ਦੇ ਲੋਕ Punjabi ਜਿਹੜੇ ਨੇ, ਅਗਰ ਜਿਹੜੇ ਆਪਣਾ ਇਹ ਜਿਹੜੇ ਆਪਣਾ ਹੈ ਨੇ ਸਾਰੇ Punjabi ਜਿਹੜੇ ਨੇ, ਅਗਰ ਉਹ ਤੀਹ ਬੱਤੀ ਮਿਲੀਅਨ Punjabi ਨੇ, Sikh ਨੇ, ਅਗਰ ਉਹ ਸਾਰੇ ਫੈਸਲਾ ਕਰਦੇ ਨੇ ਕਿ ਸਾਨੂੰ Khalistan ਚਾਹੀਦਾ, ਤੇ ਫਿਰ ਤੁਸੀਂ ਜਿਹੜਾ ਆਪਣਾ ਚੁੱਪ ਕਰਕੇ ਸਾਈਡ ਤੇ ਹੋ ਜਾਓ। ਕਸ਼ਮੀਰ ਵੀ ਤਾਂ ਤੁਸੀਂ ਛੱਡਣਾ ਹੀ ਹੈ ਨਾ, ਤੁਸੀਂ ਕਸ਼ਮੀਰ ਵੀ ਛੱਡਣਾ ਹੈ, ਤੁਸੀਂ ਆਪਣਾ ਮਨੀਪੁਰ ਵੀ ਛੱਡਣਾ ਹੈ, ਤੁਸੀਂ ਆਪਣਾ ਨੈਕਸਲਾਈਟ ਜਿਹੜੀਆਂ ਦਾ ਉਹ ਵੀ ਛੱਡਣੀ ਹੈ, ਤੇ ਤੁਸੀਂ Punjab ਵੀ ਛੱਡੋ। ਇਹੀ ਗੱਲ ਹੈ ਨਾ। ਫਿਰ ਪੀਸਫੁਲ ਰੈਜ਼ੋਲੂਸ਼ਨ ਕਰੋ। ਤੁਸੀਂ ਕਿਉਂ ਮਾਰਨ ਮਰਾਨ ਤੇ ਆਏ ਹੋ? ਤੁਹਾਡੀ ਸ਼ਰਮਿੰਦਗੀ ਘੱਟ ਹੈ? ਤੁਹਾਨੂੰ ਕੋਈ ਘੱਟ ਜ਼ਲੀਲ ਹੋ ਰਿਹਾ ਤੁਸੀਂ? ਹੈਂ, ਤੁਹਾਨੂੰ ਡੋਨਲਡ ਟਰੰਪ ਮੂੰਹ ਨਹੀਂ ਲਾ ਰਿਹਾ ਤੇ ਪਾਕਿਸਤਾਨ ਦੇ ਵਜ਼ੀਰ ਆਜ਼ਮ, ਪਾਕਿਸਤਾਨ ਦੇ ਪ੍ਰਧਾਨ ਮੰਤਰੀ ਤੇ ਆਪਣਾ ਉਹਦੇ ਫੀਲਡ ਮਾਰਸ਼ਲ ਆਸਿਮ ਮੁਨੀਰ ਨੂੰ ਮਿਲਾ ਕੇ ਜਿਹੜਾ ਨਾ ਉਹ ਫੁੱਲਾਂ ਦੇ ਹਾਰ ਪਾ ਰਿਹਾ, ਉਹ ਉੱਥੇ ਜਨਾਬ ਬਿਠਾ ਕੇ ਉਹਨੂੰ ਮੁਲਾਕਾਤਾਂ ਕਰ ਰਿਹਾ, ਅੱਗੇ ਡਿਸਕਸ ਕਰ ਰਿਹਾ ਕਰਨਾ ਕੀ। ਤੁਹਾਡਾ ਜਿਹੜਾ ਆਪਣਾ ਜੈ ਸ਼ੰਕਰ ਤੁਸੀਂ ਉੱਥੇ ਭੇਜਿਆ, ਉਹ ਜਾ ਕੇ ਯੁਗੰਡਾ ਨਾਲ ਮੁਲਾਕਾਤਾਂ ਕਰ ਰਿਹਾ। ਤੁਸੀਂ ਆਪਣੀ ਔਕਾਤ ਦੇਖੋ ਕੀ ਬਣਾਤੀ ਤੁਹਾਡੀ। ਇਹ ਤੁਹਾਡੀ ਔਕਾਤ ਸਿਰਫ ajit Dovel ਜੈਸੇ ਬੰਦਿਆਂ ਨੇ ਬਣਾਈ, ajit Dovel ਜੈਸੇ ਬੰਦੇ ਨੇ ਬਣਾਈ, ਜਿਹੜੇ ਲੋਕਾਂ ਨੂੰ ਹਾਇਰ ਕਰਦੇ ਨੇ, ਪ੍ਰੋਕਸੀਆਂ ਨੂੰ ਪੈਸੇ ਦੇ ਦੇ ਕੇ। ਦੇਖੋ ਨਾ ਹੁਣ ਨਿਖਿਲ ਗੁਪਤਾ ਜਿਹੜਾ ਫਸਿਆ ਹੋਇਆ, ਉਹਦੇ ਇਨਕਸ਼ਾਫ ਦੇਖੋ ਤੁਸੀਂ, ਮਤਲਬ ਤੁਸੀਂ ਮਤਲਬ ਤੁਸੀਂ ਹੈਰਾਨ ਹੀ ਹੋ ਜਾਓਗੇ ਕਿ ਨਿਖਿਲ ਗੁਪਤਾ ਨੇ ਕਿਹਾ ਜੀ ਕਿ ਮੈਨੂੰ Vikash yadev ਨੇ Vikash yadev ਨੇ ਮੈਨੂੰ ਕਿਹਾ ਪੈਸੇ ਤੇ ਤੈਨੂੰ ਦੇਵਾਂਗੇ ਹੀ ਅਸੀਂ, ਤੈਨੂੰ ਆਪਣਾ ਜਿਹੜਾ ਅਸਲਾ ਵੀ ਦੇਵਾਂਗੇ, ਤੈਨੂੰ ਬੰਦੂਕ ਵੀ ਪਹੁੰਚੇਗੀ, ਪੈਸਾ ਵੀ ਪਹੁੰਚੇਗਾ, ਤੇ ਜਦੋਂ ਤੂੰ ਕੰਮ ਖਤਮ ਕਰ ਲਏਗਾ, ਮਤਲਬ ਜਦੋਂ ਤੂੰ ਟਾਰਗੇਟ ਪੂਰੇ ਕਰ ਲਏਗਾ, ਹੈ, ਜਦੋਂ ਤੂੰ ਖਤਮ ਕਰ ਲਏਗਾ ਤੇ ਤੈਨੂੰ ਜਹਾਜ਼ ਭੇਜਾਂਗੇ ਉੱਥੇ, ਤੈਨੂੰ ਚਾਰਟਰਡ ਜਹਾਜ਼ ਦਿੱਤਾ ਜਾਏਗਾ, ਤੈਨੂੰ ਏਅਰਲਿਫਟ ਕਰ ਲਿਆ ਜਾਏਗਾ। ਤੇ ਉਸ ਤੋਂ ਬਾਅਦ ਰੁਲਣ ਵਾਸਤੇ ਉਸ ਪ੍ਰੋਕਸੀ ਨੂੰ ਛੱਡ ਦਿੱਤਾ ਜਿਹੜਾ ਪ੍ਰਾਗ ਏਅਰਪੋਰਟ ਤੋਂ ਫੜਿਆ ਗਿਆ, ਤੇ ਫੜ ਕੇ ਜਾ ਕੇ ਧੂ ਕੇ ਉਹਨੂੰ ਲਿਆ ਕੇ ਦੁਬਾਰਾ ਨਿਊਯਾਰਕ 'ਚ ਲੈ ਕੇ ਆਏ। ਇਹ ਇਹਨਾਂ ਦੀ ਔਕਾਤ ਹੈ ਕਿ ਲੋਕਾਂ ਨੂੰ ਇਸ ਤਰ੍ਹਾਂ ਦੇ ਲਾਲਚ ਦਿੰਦੇ ਨੇ ਪ੍ਰੋਕਸੀਆਂ ਨੂੰ ਕਿ ਤੁਹਾਨੂੰ ਅਸੀਂ ਪੈਸਾ ਦੇਵਾਂਗੇ, ਤੁਹਾਨੂੰ ਜਹਾਜ਼ ਤੋਂ ਕੱਢ ਲਵਾਂਗੇ, ਉਸ ਤੋਂ ਬਾਅਦ ਮੁੱਕਰ ਜਾਂਦੇ ਨੇ। ਇਹ RAW ਦਾ ਪੁਰਾਣਾ ਤਰੀਕੇਕਾਰ ਹੈ, ਲੋਕਾਂ ਨੂੰ ਵਰਤ ਕੇ ਮੁੱਕਰ ਜਾਂਦੇ ਨੇ। ਸੁੱਖੀ ਚਾਹਲ ਦਾ ਅੰਤ ਤੁਸੀਂ ਦੇਖ ਲਿਓ, ਉਹ ਵੀ ਤੇ ਇਸ ਤਰ੍ਹਾਂ ਸੀ ਨਾ, ਨਿਖਿਲ ਗੁਪਤਾ ਵਰਗਾ ਹੀ ਬੰਦਾ।
Vikash yadev ਦਾ ਅੰਤ ਵੀ ਦੇਖ ਲੈਣਾ, ਉਹਨੂੰ ਡੰਪ ਕੀਤਾ ਹੋਇਆ, ਅੰਡਰਗਰਾਉਂਡ ਕੀਤਾ ਹੋਇਆ, ਉਹ ਤੋਂ ਲਾ ਤਲਕੀ ਐਲਾਨ ਕਰ ਦੇਣੀ ਇਹਨਾਂ ਨੇ ਜਦੋਂ ਅਮਰੀਕਾ ਦਾ ਪ੍ਰੈਸ਼ਰ ਆਏਗਾ, ਸਾਨੂੰ ਬੰਦਾ ਹਵਾਲੇ ਕਰੋ। ਇਹਨਾਂ ਨੇ ਕਹਿਣਾ ਅਸੀਂ ਤਾਂ ਹੈ ਹੀ ਨਹੀਂ ਸੀ, ਇਹ ਸਾਡੇ ਬੰਦਾ ਹੀ ਨਹੀਂ, ਅਸੀਂ ਭਰਤੀ ਨਹੀਂ ਕਦੀ ਕੀਤਾ। ਸਾਰੇ ਸਰਵਿਸ ਰਿਕਾਰਡ ਤਾਂ ਗਾਇਬ ਕਰ ਦੇਣੇ ਨੇ ਇਹਨਾਂ ਨੇ। ਕੁਲਭੂਸ਼ਣ ਯਾਦਵ ਨੂੰ ਤੁਹਾਨੂੰ ਪਤਾ ਹੈ ਨਾ ਕੁਲਭੂਸ਼ਣ ਯਾਦਵ ਦਾ, ਮੇਰੇ Punjabi ਭਰਾਓ, ਜਿਹੜਾ ਪਾਕਿਸਤਾਨ ਨੇ ਫੜ ਕੇ ਰੱਖਿਆ ਹੈ ਇਹਨਾਂ ਦਾ ਸੀਨੀਅਰ, ਜਿਹੜਾ ਪਾਕਿਸਤਾਨ ਬਲੋਚਿਸਤਾਨ ਦਹਿਸ਼ਤਗਰਦੀ ਕਰਾਉਂਦਾ ਸੀ। ਜਦੋਂ ਫੜਿਆ, ਉਹ ਨੇਵੀ ਦਾ ਬੰਦਾ ਹੈ, ਉਹਨੂੰ ਛੱਡਿਆ ਸੀ ਕਿ ਤੂੰ ਆਪਣਾ ਇੱਥੇ ਚਾਬਹਾਰ ਤੋਂ ਬਲੋਚਿਸਤਾਨ ਇਹਦੇ ਦਰਮਿਆਨ ਤੂੰ ਟਰੈਵਲ ਕਰਨਾ ਤੇ ਇੱਥੇ ਏਜੰਟ ਤਿਆਰ ਕਰਨੇ ਨੇ, ਦਹਿਸ਼ਤਗਰਦਾਂ ਨੂੰ ਟ੍ਰੇਨਿੰਗ ਦੇਣੀ ਹੈ, ਲੋਕਾਂ ਨੂੰ ਲਿਆ ਲਿਆ ਕੇ ਇਰਾਨ ਦੇ ਬਾਰਡਰ ਤੋਂ ਥਰੂ ਪਾਕਿਸਤਾਨ 'ਚ ਵਾੜਨਾ ਬਲੋਚਿਸਤਾਨ 'ਚ ਤੇ ਦਹਿਸ਼ਤਗਰਦੀ ਕਰਾਣੀ ਹੈ। ਟਾਸਕ ਉਹਨਾਂ ਨੂੰ RAW ਨੇ ਇਹ ਦਿੱਤਾ ਹੋਇਆ। ਤੇ ਜਦੋਂ ਪਾਕਿਸਤਾਨ ਨੇ ਨੱਪ ਲਿਆ, ਜਦੋਂ ਉਹਨੂੰ ਫੜ ਲਿਆ, ਗਲ 'ਚ ਰੱਸਾ ਪਾਇਆ ਤੇ ਪਿੱਛੋਂ ਮੁੱਕਰ ਗਿਆ ਪੂਰਾ ਹਿੰਦੁਸਤਾਨ। ਇੱਥੇ ਨੇਵੀ ਅਸੀਂ ਉਹਨਾਂ ਦੇ ਕਾਰਡ ਕੱਢ ਕੇ ਦਿਖਾਤੇ ਸਰਵਿਸ ਤੋਂ, ਉਹਨੇ ਕਿਹਾ ਨਹੀਂ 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 ਨਹੀਂ, ਇਹ ਬੰਦਾ ਤਾਂ ਕਦੀ ਕਮਿਸ਼ਨ ਹੋਇਆ ਹੀ ਨਹੀਂ ਨੇਵੀ ਵਿੱਚ, ਸਾਡਾ ਤੇ ਬੰਦਾ ਹੀ ਨਹੀਂ, ਮੁੱਕਰ ਗਏ। ਪਰ ਜਦੋਂ ਇੱਥੋਂ ਜਦੋਂ ਜਰਾ ਆਪਣਾ ਢਿਮਰੀ ਟਾਈਟ ਕੀਤੀ, ਫਿਰ ਜਾ ਕੇ ਚਲੇ ਗਏ ਹੈਂ ਆਲਮੀ ਅਦਾਲਤ ਵਿੱਚ ਕਿ ਸਾਡਾ ਹੀ ਬੰਦਾ ਹੈ। ਇਹ ਇਹਨਾਂ ਦੀ ਔਕਾਤ ਹੈ। Vikash yadev ਨੂੰ ਵੀ ਇਹਨਾਂ ਨੇ ਡਿਸਓਨ ਕਰ ਦਿੱਤਾ ਹੈ, ਇਹਨਾਂ ਨੇ ਨਿਖਲ ਯਾਦਵ ਨਿਖਲ ਗੁਪਤਾ ਨੂੰ ਵੀ ਡਿਸਓਨ ਕਰ ਦਿੱਤਾ ਹੈ। ਪਹਿਲੇ ਬੰਦੇ ਵਰਤੋ, ਫਿਰ ਡਿਸਓਨ ਕਰ ਦਿਓ। ਤੇ ਸੁੱਖੀ ਚਾਹਲ ਤੇ ਪਤਾ ਹੀ ਤੁਹਾਨੂੰ ਉਹਦੇ ਨਾਲ ਕੀ ਬਣਿਆ, ਉਹਨੂੰ ਡਿਸਓਨ ਨਹੀਂ, ਉਹਦਾ ਨਤਾਰਾ ਹੀ ਕਰ ਦਿੱਤਾ ਪੂਰਾ ਪੂਰਾ ਉਹਨਾਂ ਨੇ। ਤੇ ਉਹ ਇਹਨਾਂ ਦੀ ਇਹ ਜਿਹੜਾ ਪੂਰੇ ਜਿਹੜੇ ਡਾਕੂਮੈਂਟ ਪੇਸ਼ ਹੋਏ ਨੇ, ਇਹ ਜਿਹੜੇ ਨੇ ਸਿੱਧੀ ਸਿੱਧੀ ਚਾਰਜ ਸ਼ੀਟ ਹੈ। ਇਹ ਜਿਹੜਾ ਉਹਨਾਂ ਦਾ RAW ਚੀਫ ਸੀ, ਹੈ ਜਿਹੜਾ RAW ਚੀਫ ਹੈ, ਉਹਦੇ ਵੀ ਉਹਦੇ ਉੱਤੇ ਵੀ ਆਪਣਾ ਚਾਰਜ ਸ਼ੀਟ ਹੈ, ajit Dovel ਦੇ ਉੱਤੇ ਚਾਰਜ ਸ਼ੀਟ ਹੈ। ਇਹ ਟਰਾਂਸਨੈਸ਼ਨਲ ਰਿਪਰੈਸ਼ਨ ਜਿਹੜਾ ਇਹ ਹੁਣ ਕੋਈ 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 ਓਹਲਾ ਨਹੀਂ ਰਿਹਾ। ਦੁਨੀਆ ਨੂੰ ਸਾਰੇ ਨੂੰ ਪਤਾ ਕਿ ਕੌਣ ਕਿਹੜਾ ਬੰਦਾ ਕਿੱਥੇ ਕੰਮ ਕਰਾ ਰਿਹਾ, ਗੰਦਾ ਕੰਮ ਕਰਾਉਣ, ਗੰਦਾ ਖੇਲ ਖੇਲ ਕੌਣ ਰਿਹਾ। ਇਹ ਜਿਹੜੇ ਜਿਹੜੇ ਭਾਈ ਹਰਦੀਪ ਸਿੰਘ ਸ਼ਹੀਦ ਹੋਏ ਨੇ, ਉਹਨਾਂ ਦੀ ਵੀ ਦੋ ਤਰੀਕ ਨੂੰ, ਦੋ ਅਕਤੂਬਰ ਨੂੰ ਉਹਨਾਂ ਦੀ ਵੀ ਸੁਣਵਾਈ ਹੈ। ਉੱਥੇ ਵੀ ਜਿਹੜਾ ਆਪਣਾ ਜਿਹੜਾ ਨਾ ਇਹਨਾਂ ਨੂੰ ਆਪਣਾ ਉੱਥੇ ਤੁਸੀਂ ਸਾਰੇ ਸਿੱਖਾਂ ਨੇ ਪਹੁੰਚਣਾ ਵੀ ਹੈ, ਸੰਗਤ ਸਾਰੀ ਨੇ ਜਾਣਾ ਵੀ ਉੱਥੇ ਤਰੀਕ ਦੇ ਉੱਤੇ। ਉਸ ਤੋਂ ਬਾਅਦ ਨਵੰਬਰ ਵਿੱਚ ਫਿਰ ਨਵੰਬਰ ਵਿੱਚ ਫਿਰ ਭਾਈ ਪੰਨੂ ਦਾ ਕੇਸ ਜਿਹੜਾ ਉਹ ਸੁਣਿਆ ਜਾਣਾ, ਉੱਥੇ ਨੋਟਿਸ ਹੋਏ ਨੇ। ਦੇਖੋ ਹਿੰਦੁਸਤਾਨ ਕੀ ਪੇਸ਼ ਕਰਦੀ, ਕਿਉਂਕਿ ਫੈਡਰਲ ਪ੍ਰੋਸੀਕਿਊਸ਼ਨ ਨੇ ਤੇ ਆਪਣਾ ਸਾਰਾ ਪੱਖ ਰੱਖ ਦਿੱਤਾ। ਉਹ ਕੇਸ ਸਾਨੂੰ ਪੜ੍ਹ ਕੇ ਸੁਣਾਤਾ ਕਿ ਨਿਖਿਲ ਗੁਪਤਾ ਨੇ ਇੱਕ ਇੱਕ ਗੱਲ ਦੱਸਤੀ ਕਿ ਮੈਨੂੰ ਉਹਨਾਂ ਨੇ ਕਿਹਾ ਸੀ ਕਿ ਤੈਨੂੰ ਅਸੀਂ ਪੈਸੇ ਵੀ ਦਿਆਂਗੇ, ਤੈਨੂੰ ਅਸੀਂ ਜਨਾਬ ਆਪਣਾ ਅਸਲਾ ਵੀ ਦਿਆਂਗੇ, ਤੈਨੂੰ ਜਹਾਜ਼ ਵੀ ਦਿਆਂਗੇ। ਔਰ ਨਿਖਿਲ ਗੁਪਤਾ ਨੇ ਇਹ ਵੀ ਦੱਸਤਾ ਕਿ ਟਾਰਗੇਟ ਕੌਣ ਕੌਣ ਸੀ, ਕਿ ਟਾਰਗੇਟ ਕੌਣ ਕੌਣ ਸੀ, ਟਾਰਗੇਟ ਨੰਬਰ ਇੱਕ ਕੌਣ ਸੀ, ਟਾਰਗੇਟ ਨੰਬਰ ਦੋ ਕੌਣ ਸੀ, ਟਾਰਗੇਟ ਨੰਬਰ ਤਿੰਨ ਕੌਣ ਸੀ। ਉਹਨਾਂ ਵਿੱਚੋਂ ਮੇਰਾ ਭਾ ਹਰਦੀਪ ਸਿੰਘ ਨਿੱਜਰ ਟਾਰਗੇਟ ਨੰਬਰ ਤਿੰਨ ਸੀ, ਜਿਹਨੂੰ ਕਿ ਸ਼ਹਾਦਤ ਪਾਈ ਉਹਨਾਂ ਨੇ, ਉਹਨਾਂ ਨੂੰ ਉਹਨਾਂ ਨੇ ਕਰਤਾ। ਬਾਕੀ ਟਾਰਗੇਟ ਨੰਬਰ ਇੱਕ, ਟਾਰਗੇਟ ਨੰਬਰ ਦੋ ਜਿਹੜੇ ਸੀ ਉਹ ਗੁਰੂ ਦੀ ਮਿਹਰ ਦੇ ਨਾਲ ਸਲਾਮਤ ਨੇ ਤੇ ਇਹਨਾਂ ਦੀ ਛਾਤੀ ਤੇ ਮੂੰਗ ਦਲ ਰਹੇ ਨੇ।
ਇਹਨਾਂ ਦੀ ਹਿੱਕ ਤੇ ਚੜ੍ਹ ਕੇ ਨੱਚ ਰਹੇ ਨੇ, ਇਹਨਾਂ ਦੇ ਦਿਮਾਗ ਦੀਆਂ ਲੱਠਾਂ ਉਹ ਨੇ ਟਾਰਗੇਟ ਨੰਬਰ ਟਾਰਗੇਟ ਨੰਬਰ ਇੱਕ, ਕਿਉਂਕਿ ਉਹ ਜਿਹੜੇ ਟਾਰਗੇਟ ਨੇ ਉਹ ਰੈਫਰੈਂਡਮ ਕਰਾ ਰਹੇ ਨੇ, ਉਹ ਪੂਰੀ ਦੁਨੀਆ ਨੂੰ ਦੱਸ ਰਹੇ ਨੇ, ਦੱਸ ਰਹੇ ਨੇ ਕਿ Khalistan ਬਣਨਾ ਕਿਉਂ ਜ਼ਰੂਰੀ ਹੈ। ਉਹ ਦੱਸ ਰਹੇ ਨੇ ਕਿ ਇਹ ਇਹਨਾਂ ਦੇ ਡਿਜ਼ਾਈਨ ਇਹ ਨੇ ਕਿ ਸਾਨੂੰ ਮਾਰਦੇ ਨੇ, ਸਾਨੂੰ ਸ਼ਹੀਦ ਕਰਦੇ ਨੇ, ਸਾਡੇ ਪਿੱਛੇ ਕਰਦੇ ਨੇ, ਜਸੂਸੀਆਂ ਕਰਦੇ ਨੇ, ਸਾਨੂੰ ਰਹਿਣ ਨਹੀਂ ਦਿੰਦੇ। ਸਾਨੂੰ ਉਹਨਾਂ ਨੇ ਪਹਿਲੇ ਚੁਰਾਸੀ ਕਰਕੇ Punjab ਚੋਂ ਕੱਢਿਆ, ਉਸ ਤੋਂ ਬਾਅਦ ਪੂਰੀ ਦੁਨੀਆ 'ਚ ਸਾਡੇ ਪਿੱਛੇ ਲੋਕ ਬੰਦੇ ਲਾਏ ਨੇ ਇਹਨਾਂ ਨੇ। ਇਸ ਵਾਸਤੇ ਇਸ ਵਾਸਤੇ Khalistan ਬਣਨਾ ਜ਼ਰੂਰੀ। ਉਹ ਦੱਸਦੇ ਪਏ ਨੇ, Gurpatwant Singh Pannun ਦੱਸਦਾ ਪਿਆ ਕਿ Khalistan ਕਿਉਂ ਜ਼ਰੂਰੀ ਹੈ। ਆਪਣਾ ਸਰਦਾਰ ਪਰਮਜੀਤ ਪੰਮਾ ਸਿੰਘ ਜਿਹੜਾ ਉਹ ਚੱਲਦਾ ਫਿਰਦਾ ਜਿਹੜਾ ਆਪਣਾ Khalistan ਦਾ ਨੁਮਾਇੰਦਾ ਦੱਸਦਾ ਪਿਆ ਕਿ ਕਿਉਂ ਜ਼ਰੂਰੀ ਹੈ। Inderjit Gosal ਵੀ ਦੱਸਦਾ ਪਿਆ ਕਿ ਕਿਉਂ ਜ਼ਰੂਰੀ ਹੈ Khalistan ਬਣਨਾ। ਇੱਕ ਇੱਕ ਬੱਚਾ, ਇੱਕ ਭਾਈ ਜਿੰਨੇ ਬੁਲਾਰੇ ਨੇ ਸਾਡੇ, ਭਾਈ ਸੁਰਿੰਦਰ, ਡਾਕਟਰ ਸੁਰਿੰਦਰ ਸਿੰਘ, ਡਾਕਟਰ ਅਮਰਜੀਤ ਸਿੰਘ, ਠੀਕ ਹੈ, ਇਸ ਦੱਸਦੇ ਪਏ ਨੇ। ਮੇਰਾ ਭਰਾ ਹਰਜੀਤ ਦੱਸਦਾ ਪਿਆ ਕਿ Khalistan ਬਣਨਾ ਕਿਉਂ ਜ਼ਰੂਰੀ ਹੈ। ਉਹਦੀ ਬੜੀ ਸਾਰੇ ਲੋਕ ਆਪਣੇ ਆਪਣੀ ਸਭ ਦੇ ਕੋਲ ਇੱਕੋ ਵੱਡੀ ਰੀਜ਼ਨ ਹੈ ਕਿ ਹਿੰਦੁਸਤਾਨ ਉਹਨੂੰ ਜੀਣ ਹੀ ਨਹੀਂ ਦੇ ਰਿਹਾ। ਉਹਨੂੰ ਗੁਰੂ ਜਨਮ ਸਥਾਨ ਆਉਣ ਵਾਸਤੇ ਵੀ ਜਿਹੜਾ ਆਪਣਾ ਨਾ ਉਹਨਾਂ ਅੱਡੀਆਂ ਰਗੜਨੀਆਂ ਪੈਂਦੀਆਂ, ਉਹ ਵੀ ਨਹੀਂ ਇਜਾਜ਼ਤ ਇਜਾਜ਼ਤ ਦਿੰਦਾ। ਇਹ ਵਜੂਹਾਤ ਨੇ। ਇਸ ਵਾਸਤੇ ਪਹਿਲੇ ਪਹਿਲੇ ਸਭ ਨੂੰ ਵਧਾਈ ਹੋਏ ਕਿ ਜਨਾਬ ਆਪਣੇ Inderjit Gosal ਭਾਈ ਜਿਹੜੇ ਨੇ ਉਹ ਛੁੱਟ ਕੇ ਬਾਹਰ ਆ ਗਏ ਨੇ ਤੇ ਦੁਬਾਰਾ ਆਪਣੇ ਚੜ੍ਹਦੀ ਕਲਾ 'ਚ ਨੇ ਤੇ ਆਪਣਾ ਦੁਬਾਰਾ ਰੈਫਰੈਂਡਮ ਦੇ ਵਿਵਸਥਾ 'ਤੇ ਲੱਗ ਗਏ ਨੇ। Gurpatwant Singh Pannun ਹੋਰਾਂ ਦੀ ਜਨਾਬ ਉਹਨਾਂ ਨੂੰ ਵਧਾਈ, ਉਹਨਾਂ ਦਾ ਸ਼ੁਕਰੀਆ, ਉਹਨਾਂ ਦੀ ਮਿਹਰਬਾਨੀ ਕਿ ਉਹਨਾਂ ਨੇ ਜਨਾਬ ਦੋ ਦਿਨ ਨਹੀਂ ਪੈਣ ਦਿੱਤੇ ਤੇ ਆਪਣੇ ਇੰਦਰਜੀਤ ਨੂੰ ਜਿਹੜਾ ਆਪਣਾ ਉਹ ਬਾਹਰ ਕੱਢ ਲਿਆ। ਉਸ ਤੋਂ ਬਾਅਦ ਜਿਹੜਾ ਆਪਣਾ Gurpatwant Singh Pannun ਦੇ ਕੇਸ ਦੇ ਵਿੱਚ ਜਿਹੜੇ ਡਿਵੈਲਪਮੈਂਟ ਹੈ ਉਹ ਵੀ ਤੁਹਾਨੂੰ ਦੱਸ ਦਿੱਤੀ ਅਸੀਂ। ਔਰ ਦੂਸਰੀ ਹਰਦੀਪ ਭਾਜੀ ਦੇ, ਹਰਦੀਪ ਸਿੰਘ ਨਿੱਜਰ ਸ਼ਹੀਦ ਦੇ ਜਿਹੜੀ ਆਪਣੀ ਸੁਣਵਾਈ ਹੈ ਉਹ ਦੋ ਅਕਤੂਬਰ ਨੂੰ ਹੋ ਰਹੀ ਹੈ Canada ਦੇ ਵਿੱਚ, ਤੁਸੀਂ ਉੱਥੇ ਵੀ ਸਾਰਿਆਂ ਨੇ ਪਹੁੰਚਣਾ ਤੇ ਚੜ੍ਹਦੀ ਕਲਾ 'ਚ ਰਹੋ, ਰੱਬ ਮਿਹਰ ਕਰੇ ਤੇ ਰੱਬ ਰਾਖਾ ਤੁਹਾਡਾ ਸਾਰਿਆਂ ਦਾ।